Puran Shah Koti ਜੀ ਦੇ ਦੇਹਾਂਤ ਹੋਇਆ ਹੈ ਬੀਤੇ ਦਿਨ ਤੇ ਉੱਥੇ K.S Makhan ਜੀ ਪਹੁੰਚੇ ਨੇ। ਜੀ ਸਰ, ਕੀ ਕਹਿਣਾ ਚਾਹੋਗੇ ਜਜ਼ਬਾਤ?
ਹਾਂਜੀ, Puran Shah Koti ਜੀ ਦਾ ਵਿਛੋੜਾ ਸਾਡੀ ਇੰਡਸਟਰੀ ਲਈ ਅਸਹਿ ਵਿਛੋੜਾ ਆ। ਸੋ ਉਹਨਾਂ ਦੇ ਪਰ ਉਹ ਫਿਜ਼ੀਕਲੀ ਸਾਡੇ ਵਿੱਚ ਨਹੀਂ, ਪਰ ਉਹਨਾਂ ਦਾ ਜੋ ਗੀਤ ਸੰਗੀਤ ਜੋ ਉਹਨਾਂ ਨੇ ਬੀਜਿਆ ਆ, ਉਹ ਸਾਰਾ ਸਾਡੇ ਕੋਲ ਆ ਤੇ ਸਦਾ ਰਹਿਣਾ ਆ। ਹੰਸ ਰਾਜ ਜੀ ਤੋਂ ਲੈ ਕੇ ਸਲੀਮ ਤੇ ਹਾਂਜੀ, ਬਹੁਤ ਉਹਨਾਂ ਦੇ ਸੈਂਕੜੇ ਸ਼ਾਗਿਰਦ ਆ। ਬੜਾ ਸੂਝ ਨਾਲ, ਬੜੀ ਸ਼ਿੱਦਤ ਨਾਲ ਉਹ ਮਾਰਕੀਟ 'ਚ ਵਰਕ ਕਰ ਰਹੇ ਆ ਤੇ Puran Shah Koti ਜੀ ਇੱਥੇ ਹੀ ਆ।
ਕਾਫੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸੰਗੀਤ ਨੂੰ ਪਰੋਇਆ ਹੈ।
ਕਾਫੀ ਵਧੀਆ ਨੇ ਜੀ, ਡੈਡ ਐਂਡ, ਡੈਡ ਐਂਡ ਇਹਨੂੰ ਤੁਸੀਂ ਕਹਿ ਸਕਦੇ ਹੋ। ਕਾਫੀ ਵਧੀਆ ਤਾਂ ਬਹੁਤ ਛੋਟੀ ਗੱਲ ਆ। ਹਾਂਜੀ।
ਮੈਂ ਖੁਸ਼ੀ ਚੋਪੜਾ, ਕੈਮਰਾਮੈਨ ਪਵਨ ਦੇ ਨਾਲ, ਦੈਨਿਕ ਸਵੇਰਾ। Puran Shah Koti ਜੀ ਦੇ ਦੇਹਾਂਤ ਹੋਇਆ ਹੈ ਬੀਤੇ ਦਿਨ ਤੇ ਉੱਥੇ K.S Makhan ਜੀ ਪਹੁੰਚੇ ਨੇ। ਜੀ ਸਰ, ਕੀ ਕਹਿਣਾ ਚਾਹੋਗੇ ਜਜ਼ਬਾਤ?
ਹਾਂਜੀ, Puran Shah Koti ਜੀ ਦਾ ਵਿਛੋੜਾ ਸਾਡੀ ਇੰਡਸਟਰੀ ਲਈ ਅਸਹਿ ਵਿਛੋੜਾ ਆ। ਸੋ ਉਹਨਾਂ ਦੇ ਪਰ ਉਹ ਫਿਜ਼ੀਕਲੀ ਸਾਡੇ ਵਿੱਚ ਨਹੀਂ, ਪਰ ਉਹਨਾਂ ਦਾ ਜੋ ਗੀਤ ਸੰਗੀਤ ਜੋ ਉਹਨਾਂ ਨੇ ਬੀਜਿਆ ਆ, ਉਹ ਸਾਰਾ ਸਾਡੇ ਕੋਲ ਆ ਤੇ ਸਦਾ ਰਹਿਣਾ ਆ। ਹੰਸ ਰਾਜ ਜੀ ਤੋਂ ਲੈ ਕੇ ਸਲੀਮ ਤੇ ਹਾਂਜੀ, ਬਹੁਤ ਉਹਨਾਂ ਦੇ ਸੈਂਕੜੇ ਸ਼ਾਗਿਰਦ ਆ। ਬੜਾ ਸੂਝ ਨਾਲ, ਬੜੀ ਸ਼ਿੱਦਤ ਨਾਲ ਉਹ ਮਾਰਕੀਟ 'ਚ ਵਰਕ ਕਰ ਰਹੇ ਆ ਤੇ Puran Shah Koti ਜੀ ਇੱਥੇ ਹੀ ਆ।
ਕਾਫੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸੰਗੀਤ ਨੂੰ ਪਰੋਇਆ ਹੈ।
ਕਾਫੀ ਵਧੀਆ ਨੇ ਜੀ, ਡੈਡ ਐਂਡ, ਡੈਡ ਐਂਡ ਇਹਨੂੰ ਤੁਸੀਂ ਕਹਿ ਸਕਦੇ ਹੋ। ਕਾਫੀ ਵਧੀਆ ਤਾਂ ਬਹੁਤ ਛੋਟੀ ਗੱਲ ਆ। ਹਾਂਜੀ।
ਮੈਂ ਖੁਸ਼ੀ ਚੋਪੜਾ, ਕੈਮਰਾਮੈਨ ਪਵਨ ਦੇ ਨਾਲ, ਦੈਨਿਕ ਸਵੇਰਾ। Puran Shah Koti ਜੀ ਦੇ ਦੇਹਾਂਤ ਹੋਇਆ ਹੈ ਬੀਤੇ ਦਿਨ ਤੇ ਉੱਥੇ K.S Makhan ਜੀ ਪਹੁੰਚੇ ਨੇ। ਜੀ ਸਰ, ਕੀ ਕਹਿਣਾ ਚਾਹੋਗੇ ਜਜ਼ਬਾਤ?
ਹਾਂਜੀ, Puran Shah Koti ਜੀ ਦਾ ਵਿਛੋੜਾ ਸਾਡੀ ਇੰਡਸਟਰੀ ਲਈ ਅਸਹਿ ਵਿਛੋੜਾ ਆ। ਸੋ ਉਹਨਾਂ ਦੇ ਪਰ ਉਹ ਫਿਜ਼ੀਕਲੀ ਸਾਡੇ ਵਿੱਚ ਨਹੀਂ, ਪਰ ਉਹਨਾਂ ਦਾ ਜੋ ਗੀਤ ਸੰਗੀਤ ਜੋ ਉਹਨਾਂ ਨੇ ਬੀਜਿਆ ਆ, ਉਹ ਸਾਰਾ ਸਾਡੇ ਕੋਲ ਆ ਤੇ ਸਦਾ ਰਹਿਣਾ ਆ। ਹੰਸ ਰਾਜ ਜੀ ਤੋਂ ਲੈ ਕੇ ਸਲੀਮ ਤੇ ਹਾਂਜੀ, ਬਹੁਤ ਉਹਨਾਂ ਦੇ ਸੈਂਕੜੇ ਸ਼ਾਗਿਰਦ ਆ। ਬੜਾ ਸੂਝ ਨਾਲ, ਬੜੀ ਸ਼ਿੱਦਤ ਨਾਲ ਉਹ ਮਾਰਕੀਟ 'ਚ ਵਰਕ ਕਰ ਰਹੇ ਆ ਤੇ Puran Shah Koti ਜੀ ਇੱਥੇ ਹੀ ਆ।
ਕਾਫੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸੰਗੀਤ ਨੂੰ ਪਰੋਇਆ ਹੈ।
ਕਾਫੀ ਵਧੀਆ ਨੇ ਜੀ, ਡੈਡ ਐਂਡ, ਡੈਡ ਐਂਡ ਇਹਨੂੰ ਤੁਸੀਂ ਕਹਿ ਸਕਦੇ ਹੋ। ਕਾਫੀ ਵਧੀਆ ਤਾਂ ਬਹੁਤ ਛੋਟੀ ਗੱਲ ਆ। ਹਾਂਜੀ।
ਮੈਂ ਖੁਸ਼ੀ ਚੋਪੜਾ, ਕੈਮਰਾਮੈਨ ਪਵਨ ਦੇ ਨਾਲ, ਦੈਨਿਕ ਸਵੇਰਾ। Puran Shah Koti ਜੀ ਦੇ ਦੇਹਾਂਤ ਹੋਇਆ ਹੈ ਬੀਤੇ ਦਿਨ ਤੇ ਉੱਥੇ K.S Makhan ਜੀ ਪਹੁੰਚੇ ਨੇ। ਜੀ ਸਰ, ਕੀ ਕਹਿਣਾ ਚਾਹੋਗੇ ਜਜ਼ਬਾਤ?
ਹਾਂਜੀ, Puran Shah Koti ਜੀ ਦਾ ਵਿਛੋੜਾ ਸਾਡੀ ਇੰਡਸਟਰੀ ਲਈ ਅਸਹਿ ਵਿਛੋੜਾ ਆ। ਸੋ ਉਹਨਾਂ ਦੇ ਪਰ ਉਹ ਫਿਜ਼ੀਕਲੀ ਸਾਡੇ ਵਿੱਚ ਨਹੀਂ, ਪਰ ਉਹਨਾਂ ਦਾ ਜੋ ਗੀਤ ਸੰਗੀਤ ਜੋ ਉਹਨਾਂ ਨੇ ਬੀਜਿਆ ਆ, ਉਹ ਸਾਰਾ ਸਾਡੇ ਕੋਲ ਆ ਤੇ ਸਦਾ ਰਹਿਣਾ ਆ। ਹੰਸ ਰਾਜ ਜੀ ਤੋਂ ਲੈ ਕੇ ਸਲੀਮ ਤੇ ਹਾਂਜੀ, ਬਹੁਤ ਉਹਨਾਂ ਦੇ ਸੈਂਕੜੇ ਸ਼ਾਗਿਰਦ ਆ। ਬੜਾ ਸੂਝ ਨਾਲ, ਬੜੀ ਸ਼ਿੱਦਤ ਨਾਲ ਉਹ ਮਾਰਕੀਟ 'ਚ ਵਰਕ ਕਰ ਰਹੇ ਆ ਤੇ Puran Shah Koti ਜੀ ਇੱਥੇ ਹੀ ਆ।
ਕਾਫੀ ਵਧੀਆ ਤਰੀਕੇ ਦੇ ਨਾਲ।
ਉਹਨਾਂ ਨੇ ਸੰਗੀਤ ਨੂੰ ਪਰੋਇਆ ਹੈ।
ਹਾਂ, ਕਾਫੀ ਵਧੀਆ ਨੇ ਜੀ। ਡੈਡ ਐਂਡ, ਡੈਡ ਐਂਡ ਇਹਨੂੰ ਤੁਸੀਂ ਕਹਿ ਸਕਦੇ ਹੋ। ਕਾਫੀ ਵਧੀਆ ਤਾਂ ਬਹੁਤ ਛੋਟੀ ਗੱਲ ਆ। ਹਾਂਜੀ।
ਮੈਂ ਖੁਸ਼ੀ ਚੋਪੜਾ, ਕੈਮਰਾਮੈਨ ਪਵਨ ਦੇ ਨਾਲ ਦੈਨਿਕ ਸਵੇਰਾ।